ਜੀ ਸਰ।
Punjab Police ਵੱਲੋਂ ਇਸ ਵਾਰ ਬਹੁਤ ਜ਼ਿਆਦਾ ਸੇਫਟੀ ਮੈਜਰਸ 'ਤੇ ਕੰਟਰੋਲ ਰੱਖਿਆ ਜਾ ਰਿਹਾ ਹੈ। ਜਿਵੇਂ ਕਿ ਆਪਾਂ ਲਾਸਟ ਈਅਰ ਦੇਖਿਆ ਹੀ ਸੀਗਾ ਕਿ ਕਰਵਾ ਚੌਥ ਦੇ ਟਾਈਮ 'ਤੇ ਬਹੁਤ ਜ਼ਿਆਦਾ ਡਿਫੀਕਲਟੀਜ਼ ਫੇਸ ਹੁੰਦੀਆਂ ਸੀ, ਮੰਡੀਰ ਬਹੁਤ ਜ਼ਿਆਦਾ ਹੁੰਦੀ ਸੀ, ਬਟ ਇਸ ਵਾਰ ਗਰਲਸ ਦੀ ਸੇਫਟੀ 'ਤੇ ਸਪੈਸ਼ਲ ਕੰਟਰੋਲ ਰੱਖਿਆ ਜਾ ਰਿਹਾ ਹੈ ਅਤੇ ਉਹਨਾਂ ਨੂੰ ਸੇਫ ਫੀਲ ਕਰਵਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਪੁਲਿਸ ਵੱਲੋਂ। ਇਹ ਕੰਫਰਟੇਬਲ ਸਪੇਸ ਦੇਣ ਲਈ ਅਸੀਂ ਸਪੈਸ਼ਲ thank you ਕਰਦੇ ਹਾਂ ਉਹਨਾਂ ਦਾ।
ਜੀ।
ਜੀ, ਸਤਿ ਸ਼੍ਰੀ ਅਕਾਲ। ਇਸ ਵਾਰੀ ਪੰਜਾਬ ਪੁਲਿਸ ਨੇ ਵਾਕਈ ਵੀ ਵਧੀਆ ਕੰਮ ਕੀਤਾ ਆ। ਜਿੱਦਾਂ ਕਿ ਆਪਾਂ ਪਿਛਲੇ ਵਾਰ ਤੋਂ ਪਿਛਲੇ ਵਾਰ ਆਪਾਂ ਦੇਖਦੇ ਰਹੇ ਆ ਵੀ ਬਹੁਤ ਮੰਡੀਰਖਾਨਾ ਹੁੰਦਾ ਸੀਗਾ, ਜਿਸ ਹਿਸਾਬ ਨਾਲ ਇੱਥੇ ਰਸ਼ ਹੁੰਦਾ ਸੀ, ਕੰਟਰੋਲੋਂ ਬਾਹਰ ਹੋ ਜਾਂਦਾ ਸੀ ਕੰਮ। ਬਟ ਇਸ ਵਾਰੀ ਇੰਨਾ ਕੰਟਰੋਲ ਵੀ ਰਿਹਾ, ਰਸ਼ ਵੀ ਨਹੀਂ, ਮੰਡੀਰਖਾਨਾ ਜਿਹੜਾ ਸੀਗਾ ਬਾਹਰ ਹੀ ਰਹਿ ਗਿਆ। ਇੱਥੇ ਵਧੀਆ ਤਰੀਕੇ ਨਾਲ ਮਹਿੰਦੀ ਵੀ ਲੱਗੀ ਆ, ਕਰਵਾ ਚੌਥ ਵਧੀਆ ਰਿਹਾ ਇਸ ਵਾਰੀ ਜੀ। ਸੋ ਆਪਾਂ ਸਪੈਸ਼ਲੀ thank ਕਰਦੇ ਆ ਵੀ ਵਧੀਆ ਵੀ ਪੁਲਿਸ ਵਾਲੇ ਵੀ ਜਿੱਦਾਂ ਵੀ ਆਪਣਾ ਕੰਮ ਕੀਤਾ ਆ, ਵੀ ਬਹੁਤ ਵਧੀਆ ਗੁੱਡ ਆ ਕੰਮ ਇਸ ਵਾਰ ਤਾਂ ਪਿਛਲੇ ਵਾਰ ਨਾਲੋਂ ਪਿਛਲੇ ਵਾਰ ਤੋਂ।
ਹਾਂਜੀ, ਅਸੀਂ ਪਹਿਲਾਂ ਵੀ 2 ਸਾਲ ਪਹਿਲਾਂ ਵੀ ਤੋਂ ਆ ਰਹੇ ਹਾਂ ਇੱਥੇ, ਤੇ ਇੱਥੇ ਬਹੁਤ ਜਿਵੇਂ ਸਾਨੂੰ ਅਨਸੇਫ ਫੀਲ ਹੁੰਦਾ ਸੀਗਾ, ਸੇਫਟੀ ਫੀਲ ਨਹੀਂ ਹੁੰਦੀ ਸੀ, ਪਰ ਹੁਣ ਜਿਵੇਂ ਇੱਥੇ ਸਾਰੇ ਪੁਲਿਸ ਇੱਥੇ ਖੜੀ ਆ ਤੇ ਅਸੀਂ ਬਹੁਤ ਕੌਨਫੀਡੈਂਟਲੀ ਮਹਿੰਦੀ ਲਵਾ ਰਹੇ ਹਾਂ ਪੂਰੀ ਸੇਫਟੀ ਦੇ ਨਾਲ। ਇਦਾਂ ਨਹੀਂ ਹੈਗਾ ਵੀ ਕੁੜੀਆਂ ਇੱਥੇ ਆ ਕੇ ਅਨਸੇਫ ਫੀਲ ਕਰਨਗੀਆਂ, ਤੇ ਬਹੁਤ ਵਧੀਆ ਮਾਹੌਲ ਆ ਮੋਗੇ ਦਾ। ਹੁਣ ਇੱਥੇ ਹੋਰ ਲੋਕ ਆਉਣ, ਬੱਚੇ ਇਕੱਲੇ ਵੀ ਆ ਸਕਦੇ ਆ, ਕੁੜੀਆਂ, ਤੇ ਬਹੁਤ ਵਧੀਆ ਮਾਹੌਲ ਆ।
ਅਸੀਂ ਬਾਗਲੀ ਸ਼ਾਪਕੀਪਰ ਐਸੋਸੀਏਸ਼ਨ ਦੇ ਦੁਕਾਨਦਾਰ ਹਾਂ ਜੀ। ਲਾਸਟ 2 ਸਾਲਾਂ ਤੋਂ ਸਾਨੂੰ ਇਹ ਬਹੁਤ ਹੀ ਪਰੇਸ਼ਾਨੀ ਆਉਂਦੀ ਪਈ ਸੀ ਇਸ ਗੱਲ ਦੀ, ਕਰਵਾ ਚੌਥ ਫੈਸਟੀਵਲ ਤੇ ਬਹੁਤ ਜ਼ਿਆਦਾ ਰਸ਼ ਹੁੰਦਾ ਔਰ ਬਹੁਤ ਮੰਡੀਰਖਾਨਾ ਵੀ ਇੱਥੇ ਆ ਜਾਂਦਾ, ਜੋ ਲੇਡੀਜ਼ ਨੂੰ ਬਹੁਤ ਪਰੇਸ਼ਾਨ ਤੰਗ ਕਰਦੇ ਸੀ। ਅਸੀਂ ਪੰਜਾਬ ਪੁਲਿਸ ਦਾ ਇਸ ਸਾਲ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਆਪਦੀ ਡਿਊਟੀ ਬਹੁਤ ਬਖੂਬੀ ਨਿਭਾਉਂਦੇ ਹੋਏ ਬਹੁਤ ਹੀ ਵਧੀਆ ਲੱਗਿਆ ਔਰ ਜਿੰਨੇ ਵੀ ਸ਼ਰਾਰਤੀ ਅਨਸਰ ਸੀ, ਉਹਨਾਂ ਨੂੰ ਫੜ ਕੇ ਇਹਨਾਂ ਨੇ ਅੰਦਰ ਕੀਤਾ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਪੰਜਾਬ ਪੁਲਿਸ।